ਜਦੋਂ ਕਿਸੇ ਮੰਤਰੀ ਦੀ ਆਪੱਤੀਜਨਕ ਵੀਡੀਓ ਜਾਂ ਅਸ਼ਲੀਲ ਵੀਡੀਓ ਲੀਕ ਹੁੰਦੀ ਹੈ, ਤਾਂ ਉਸ ਨੂੰ ਤੁਰੰਤ ਹਟਾ ਦਿੱਤਾ ਜਾਂਦਾ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੋਂ, ਭਾਵੇਂ ਉਹ A I ਨਾਲ ਬਣੀ ਹੋਈ ਵੀਡੀਓ ਕਿਉਂ ਨਾ ਹੋਵੇ। ਤੇ ਗੱਲ ਹੁੰਦੀ ਹੈ ਜਦੋਂ ਦੂਜੇ ਪਾਸੇ ਧਾਰਮਿਕ ਸਥਾਨਾਂ ਦੀ, ਸਿੱਖਾਂ ਦੇ ਧਾਰਮਿਕ ਸਥਾਨ ਦੀ, ਜਦੋਂ ਉਸ ਦੀ ਬੇਅਦਬੀ ਵਾਲੀ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਆਂਦੀ ਹੈ A I ਨਾਲ ਬਣਾਈ ਹੋਈ, ਤਾਂ ਉਸ ਨੂੰ ਸੋਸ਼ਲ ਮੀਡੀਆ ਦੇ ਸਾਰੇ ਪਲੇਟਫਾਰਮਾਂ ਦੇ ਉੱਤੋਂ ਹਟਾਇਆ ਨਹੀਂ ਜਾਂਦਾ, ਉਹ ਉਦਾਂ ਦੀ ਉਦਾਂ ਪਈ ਰਹਿੰਦੀ ਆ। ਜਦ ਕਿ ਉਸ ਦੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਸਾਰੇ ਜਣੇ ਇਹ ਚੀਜ਼ ਦੀ ਡਿਮਾਂਡ ਕਰ ਰਹੇ ਹੁੰਦੇ ਨੇ ਕਿ ਇਸ ਵੀਡੀਓ ਨੂੰ ਸਰਕਾਰ ਵੱਲੋਂ ਸੋਸ਼ਲ ਮੀਡੀਆ ਤੋਂ ਹਟਾ ਦੇਣਾ ਚਾਹੀਦਾ। ਜਿੱਥੇ ਮਾਨ ਸਰਕਾਰ ਨੂੰ ਸਾਰੀ ਚੀਜ਼ਾਂ ਦੀ ਸੋਸ਼ਲ ਮੀਡੀਆ ਤੇ ਚੱਲ ਰਹੀ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਰਹਿੰਦੀ ਆ, ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਕੌਣ ਸਵੇਰੇ ਉੱਠ ਕੇ ਉਹਨਾਂ ਬਾਰੇ ਹੀ ਬੋਲਣ ਲੱਗ ਜਾਂਦਾ। ਇੱਥੇ ਮੈਂ ਗੱਲ ਕਰ ਰਿਹਾ ਰਤਨਦੀਪ ਧਾਲੀਵਾਲ ਦੀ।
ਕਿਉਂ ਲੱਗਦਾ ਤੜਕੀ ਗਾਲਾਂ ਕੱਢਣ? ਉਹ ਇੱਕ ਹੋ ਇੱਕ ਹੈਗਾ, ਉਹ ਤਾਂ ਜਮੀ ਉਹਨਾਂ ਦਾ ਹੀ ਹੈ। ਨਾਮ ਰਤਨ ਹੈ, ਕੰਮ ਰਤਨ ਵਾਲੇ ਹੈ ਨਹੀਂ।
ਜਿੱਦਾਂ ਰਤਨਦੀਪ ਧਾਲੀਵਾਲ ਦੀ ਸਾਰੀਆਂ ਵੀਡੀਓ ਭਗਵੰਤ ਮਾਨ ਕੋਲ ਪਹੁੰਚ ਜਾਂਦੀਆਂ ਨੇ, ਕੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਇਹ ਬੇਅਦਬੀ ਵਾਲੀ ਵੀਡੀਓ ਨਹੀਂ ਪਹੁੰਚਦੀਆਂ ਹੋਣਗੀਆਂ, ਜਾਂ ਉਹਨਾਂ ਨੂੰ ਇਸ ਬਾਰੇ ਨਹੀਂ ਪਤਾ ਹੋਵੇਗਾ? ਕੁਝ ਦਿਨ ਪਹਿਲਾਂ ਭਗਵੰਤ ਮਾਨ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਨੂੰ ਇਹ ਕਿਹਾ ਗਿਆ ਸੀਗਾ ਸਰਕਾਰ ਵੱਲੋਂ ਕਿ ਇਹ A I ਨਾਲ ਬਣਾਈ ਹੋਈ ਵੀਡੀਓ ਆ, ਜਿਸ ਨੂੰ ਸੋਸ਼ਲ ਮੀਡੀਆ ਉੱਤੋਂ ਕੋਰਟ ਦੀ ਮਦਦ ਨਾਲ ਹਟਾ ਦਿੱਤਾ ਗਿਆ। ਤੇ ਹੁਣ ਅਕਾਲ ਤਖਤ ਦੇ ਜਥੇਦਾਰ ਸਾਹਿਬ ਕੁਲਦੀਪ ਸਿੰਘ ਗੜਗੱਜ ਨੇ ਵੀ ਇਹ ਚੀਜ਼ ਦਾ ਜ਼ਿਕਰ ਮੀਡੀਆ ਸਾਹਮਣੇ ਕੀਤਾ ਕਿ ਕਿਉਂ ਸਰਕਾਰ ਵੱਲੋਂ ਹਰਮੰਦਰ ਸਾਹਿਬ ਦੀਆਂ ਜਾਂ ਹੋਰ ਕਿਸੇ ਧਾਰਮਿਕ ਸਥਾਨਾਂ ਦੀਆਂ A I ਨਾਲ ਬਣਾਈਆਂ ਗਈਆਂ ਵੀਡੀਓ ਨੂੰ ਸਰਕਾਰ ਵੱਲੋਂ ਡਿਲੀਟ ਕਿਉਂ ਨਹੀਂ ਕਰਵਾਇਆ ਜਾਂਦਾ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੋਂ। ਕੀ ਕਿਹਾ ਉਹਨਾਂ ਨੇ, ਸੁਣੋ ਤੁਸੀਂ ਵੀ।
ਜਥੇਦਾਰ ਸਾਹਿਬ, ਵੀ ਜੇ ਜਿਹੜਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਉਹਦੇ ਸੰਬੰਧੀ ਕੋਈ ਵੀਡੀਓ ਦਾ ਮਸਲਾ ਆਇਆ ਤੇ ਉਹ ਪੰਜਾਬ ਸਰਕਾਰ ਨੇ ਕਿਹਾ ਵੀ ਚੌਵੀ ਘੰਟਿਆਂ ਦੇ ਵਿੱਚ ਹਟਾਈਆਂ ਜਾਣ, ਔਰ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਉਹ ਵੀਡੀਓ ਹਟੀਆਂ ਵੀ ਆ, ਤਾਂ ਫਿਰ ਜਦੋਂ ਦਰਬਾਰ ਸਾਹਿਬ ਦੇ ਨਾਲ ਛੇੜਛਾੜ ਕੀਤੀ ਜਾਂਦੀ A I ਦੇ ਨਾਲ, ਤਾਂ ਉਹ ਜਿਹੜੀਆਂ ਵੀਡੀਓ ਵਾ, ਸਰਕਾਰ ਉਹਦੇ ਲਈ ਫਰਮਾਨ ਸਾਰੇ ਸੋਸ਼ਲ ਮੀਡੀਆ ਸਾਈਟਾਂ ਨੂੰ ਕਿਉਂ ਨਹੀਂ ਕਰਦੀ? ਭਾਵੇਂ ਉਹ ਫੇਸਬੁੱਕ ਆ, ਭਾਵੇਂ ਉਹ ਇੰਸਟਾਗ੍ਰਾਮ ਆ, ਭਾਵੇਂ WhatsApp ਆ, ਜਾਂ ਜਿਹੜੇ ਹੋਰ ਸੋਸ਼ਲ ਮੀਡੀਆ ਅਕਾਊਂਟਸ ਆ, ਵੀ ਉਹਨਾਂ ਨੂੰ ਚੌਵੀ ਘੰਟਿਆਂ 'ਚ ਹਟਾਇਆ ਜਾਵੇ। ਤੁਸੀਂ ਵੀ ਜਾਣਦੇ ਹੋ ਵੀ ਇਦਾਂ ਦੀ ਕੋਈ ਕਾਰਵਾਈ ਨਹੀਂ। ਤਾਂ ਇਹਦੇ ਲਈ ਭਾਵੇਂ ਪੰਜਾਬ ਸਰਕਾਰ ਆ ਜਾਂ ਕੇਂਦਰ ਦੀ ਸਰਕਾਰ ਆ, ਜਦੋਂ ਵੀ ਕੋਈ A I ਦੇ ਨਾਲ ਛੇੜਛਾੜ ਕਰਕੇ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਪ੍ਰਤੀ ਜਾਂ ਮੈਂ ਕਹਿੰਦਾ ਕਿਸੇ ਵੀ ਧਰਮ ਸਥਾਨ ਦੇ ਪ੍ਰਤੀ ਕੋਈ ਇਤਰਾਜ਼ਯੋਗ ਵੀਡੀਓ ਬਣਾਉਂਦਾ, ਤਾਂ ਸਰਕਾਰਾਂ ਨੂੰ ਉਹ ਚੌਵੀ ਘੰਟਿਆਂ 'ਚ ਹਟਾਉਣੀਆਂ ਚਾਹੀਦੀਆਂ। ਔਰ ਉਹਦੇ ਤੋਂ ਪਹਿਲੀ ਵੀ ਇੱਕ ਗੱਲ ਆ ਕਿ ਕੇਂਦਰ ਸਰਕਾਰ ਨੂੰ ਜਿਹੜੀਆਂ ਇਹ A I, ਕਿਉਂਕਿ ਹਰ ਕੰਪਨੀ ਦੀ ਆਪਣੀ ਆ, ਗੂਗਲ ਦੀ ਆਪਣੀ ਆ, WhatsApp ਦੀ ਆਪਣੀ ਆ, Facebook ਦੀ ਆਪਣੀ ਆ, ਇਹਨਾਂ ਨੂੰ ਇਹਨਾਂ ਸਾਰੀਆਂ ਕੰਪਨੀਆਂ ਨੂੰ ਹਦਾਇਤਾਂ ਦੇਣੀਆਂ ਚਾਹੀਦੀਆਂ ਵੀ ਕੋਈ ਵੀ ਇਤਰਾਜ਼ਯੋਗ ਵੀਡੀਓ ਜਿਹੜੀਆਂ ਉਹ ਬਣਨੀ ਨਾ ਤੇ ਉਹ ਇਹਨਾਂ ਪਲੇਟਫਾਰਮਾਂ ਤੇ ਪੈਣੀ ਨਾ। ਪਰ ਜੇ ਕੋਈ ਸ਼ਰਾਰਤੀ ਅਨਸਰ ਪਾਉਂਦੇ ਵੀ ਆ ਤੇ ਸਰਕਾਰ ਉਹਨਾਂ ਤੱਕ ਪਹੁੰਚੇ, ਕਿਉਂਕਿ ਜੇ ਇਹ ਚਾਹਣ, ਜਦੋਂ ਹੁਣ ਵੇਖੋ ਕਿਸੇ ਮੁੱਖ ਮੰਤਰੀ ਜਾਂ ਮੰਤਰੀ ਦੀ ਵੀਡੀਓ ਪੈਂਦੀ ਤੇ ਪਹੁੰਚਦੇ ਨਾ ਵੀ ਇਹ ਕਿਹਨੇ ਪਾਈ ਆ।